ਅੱਜ ਦੀ ਡੇਟ ਦੇ ਵਿੱਚ ਸਾਡੀਆਂ ਜ਼ਿਆਦਾਤਰ ਵੀਡੀਓ ਇੰਡੀਅਨ ਆਡੀਅੰਸ ਦੇ ਲਈ ਹੁੰਦੀਆਂ, ਪਰ ਅੱਜ ਦੀ ਇਹ ਵੀਡੀਓ ਸਪੈਸ਼ਲੀ NRI viewers ਦੇ ਲਈ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ 12 ਐਦਾਂ ਦੀਆਂ ਚੀਜ਼ਾਂ ਕਵਰ ਕਰਾਂਗੇ ਜਿਹੜੀਆਂ ਕਿ NRIs ਨੂੰ ਇਮੀਡੀਏਟਲੀ ਠੀਕ ਕਰਨੀਆਂ ਬਹੁਤ ਜ਼ਰੂਰੀ ਨੇ, ਤੇ ਇਹ ਚੀਜ਼ਾਂ ਤੁਸੀਂ ਆਪਣੀ ਅਗਲੀ ਇੰਡੀਆ ਵਿਜ਼ਿਟ ਤੇ ਵੀ ਠੀਕ ਕਰ ਸਕਦੇ ਹੋ, ਬਟ ਜੇਕਰ ਤੁਸੀਂ ਅਜੇ ਅਬਰੋਡ ਨਹੀਂ ਗਏ ਤਾਂ ਜਾਣ ਤੋਂ ਪਹਿਲਾਂ ਵੀ ਠੀਕ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਅਸੀਂ ਕੁਝ ਨਵਾਂ ਟਰਾਈ ਕਰ ਰਹੇ ਹਾਂ, ਤਾਂ ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਹੈ ਕਿ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ, ਤੇ ਜੇਕਰ ਵੀਡੀਓ ਵਧੀਆ ਤਰੀਕੇ ਨਾਲ ਚੱਲਦੀ ਹੈ, ਮਤਲਬ ਜੇਕਰ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ, ਤਾਂ ਇਹ 12 ਦੇ 12 ਪੁਆਇੰਟ ਅਸੀਂ ਡਿਟੇਲ ਦੇ ਵਿੱਚ ਵੀ ਡਿਸਕਸ ਕਰਾਂਗੇ। ਸਭ ਤੋਂ ਪਹਿਲਾ ਪੁਆਇੰਟ ਹੈ sort out your bank accounts. ਹੁਣ ਜੇਕਰ ਤੁਹਾਨੂੰ ਨਹੀਂ ਪਤਾ ਤਾਂ NRI ਹੁੰਦੇ ਹੋਏ ਇੰਡੀਅਨ ਰੈਜ਼ੀਡੈਂਟ ਅਕਾਊਂਟ ਰੱਖਣਾ ਫੈਮਾ ਦੇ ਲਾਜ਼ ਦੇ ਅਕੋਰਡਿੰਗ ਇਲੀਗਲ ਹੈ, ਤੇ ਇਹਦੇ ਲਈ ਤੁਹਾਨੂੰ ਕਾਫੀ ਹੈਵੀ ਪੈਨਲਟੀਜ਼ ਪੇ ਕਰਨੀਆਂ ਪੈ ਸਕਦੀਆਂ ਨੇ। ਹੁਣ ਜੇਕਰ ਸੋਚ ਰਹੇ ਹੋ ਵੀ ਕਿੰਨੀ ਕੁ ਹੀ ਪੈਨਲਟੀ ਹੋਏਗੀ, ਤਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਜੇਕਰ ਪਤਾ ਚੱਲ ਜਾਂਦਾ ਵੀ NRI ਹੁੰਦੇ ਹੋਏ ਤੁਸੀਂ ਇੰਡੀਅਨ ਰੈਜ਼ੀਡੈਂਟ ਅਕਾਊਂਟ ਰੱਖਿਆ ਹੋਇਆ, ਤਾਂ ਜਿੰਨਾ ਉਸ ਅਕਾਊਂਟ ਦੇ ਵਿੱਚ ਬੈਲੈਂਸ ਹੈ ਉਹਦਾ 3 ਗੁਣਾ ਤੱਕ ਤੁਹਾਨੂੰ ਪੈਨਲਟੀ ਪੇ ਕਰਨੀ ਪੈ ਸਕਦੀ ਹੈ। ਪਲੱਸ ਜਦੋਂ ਤੱਕ ਤੁਸੀਂ ਆਪਣਾ ਉਹ ਅਕਾਊਂਟ ਸਟੇਟਸ ਚੇਂਜ ਨਹੀਂ ਕਰ ਲੈਂਦੇ, ਤੁਹਾਨੂੰ ਪਰ ਡੇ ਦੇ ਹਿਸਾਬ ਨਾਲ 5000 ਰੁਪਏ ਪੈਨਲਟੀ ਅਲੱਗ ਤੋਂ ਪੇ ਕਰਨੀ ਪਏਗੀ। ਸੋ ਸਭ ਤੋਂ ਪਹਿਲਾ ਪੁਆਇੰਟ ਇਹੀ ਹੈ ਕਿ ਆਪਣੇ ਇੰਡੀਅਨ ਰੈਜ਼ੀਡੈਂਟ ਅਕਾਊਂਟ ਨੂੰ NRE ਜਾਂ NRO account ਦੇ ਵਿੱਚ ਕਨਵਰਟ ਕਰਵਾਉਣਾ। ਇਹਦੇ ਲਈ ਸਿੰਪਲੀ ਤੁਸੀਂ ਆਪਣੇ ਬੈਂਕ ਦੇ ਵਿੱਚ ਆਪਣੇ ਜੋ ਲੇਟੈਸਟ KYC records ਨੇ ਉਹ ਅਪਡੇਟ ਕਰਨੇ ਆ, ਜਿਵੇਂ ਕਿ ਤੁਹਾਡਾ ਵੀਜ਼ਾ ਸਟੇਟਸ, ਪਾਸਪੋਰਟ ਸਟੇਟਸ ਤੇ ਲੇਟੈਸਟ ਐਡਰੈਸ ਸਟੇਟਸ। ਇੱਕ NRI ਹੁੰਦੇ ਹੋਏ ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇੱਕ ਇੱਦਾਂ ਦਾ ਬੈਂਕ ਅਕਾਊਂਟ ਹੋਵੇ ਜਿਹਨੂੰ ਤੁਸੀਂ ਅਬਰੋਡ ਤੋਂ ਬੈਠ ਕੇ ਵੀ ਆਪਰੇਟ ਕਰ ਸਕੋ। ਸੋ ਕਿਸੇ ਇੱਦਾਂ ਦੇ ਬੈਂਕ ਨੂੰ ਚੂਜ਼ ਕਰਨਾ ਜਿਹਦੇ IT systems ਕਾਫੀ ਵਧੀਆ ਹੋਣ। ਜਨਰਲੀ ਜਿਹੜੇ ਪ੍ਰਾਈਵੇਟ ਸੈਕਟਰ ਬੈਂਕ ਹੁੰਦੇ ਆ, ਜਿਵੇਂ ਕਿ HDFC ਵਗੈਰਾ, ICICI ਵਗੈਰਾ, ਉਹਨਾਂ ਦੇ ਇਸ ਫੀਲਡ ਦੇ ਵਿੱਚ ਕਾਫੀ ਡੀਸੈਂਟ ਸਿਸਟਮਸ ਨੇ। ਇਨਫੈਕਟ ICICI ਨੇ ਤਾਂ NRIs ਦੇ ਲਈ UPI ਵੀ ਇੰਟਰੋਡਿਊਸ ਕੀਤਾ ਹੈ using their international mobile number. So ਹੁਣ ਤੁਸੀਂ ਇੰਡੀਆ ਦੀਆਂ ਆਪਣੀਆਂ ਟ੍ਰਾਂਜੈਕਸ਼ਨ ਕਰ ਸਕਦੇ ਹੋ ਆਪਣਾ ਇੰਟਰਨੈਸ਼ਨਲ ਮੋਬਾਈਲ ਨੰਬਰ ਯੂਜ਼ ਕਰਕੇ, ਜਿਹਦੇ ਕਰਕੇ NRIs ਲਈ ਇਹ ਇੰਡੀਆ ਦੀਆਂ ਜਿਹੜੀਆਂ ਟ੍ਰਾਂਜੈਕਸ਼ਨ ਵਾਲਾ ਕੰਮ ਹੈ ਨਾ, ਇਹ ਕਾਫੀ ਸਿੰਪਲੀਫਾਈ ਹੋ ਜਾਂਦਾ ਹੈ। ਹੁਣ ਜਿੱਥੇ ਅਸੀਂ ਇਸ ਪੁਆਇੰਟ ਬਾਰੇ ਗੱਲ ਕਰ ਰਹੇ ਹਾਂ, ਤਾਂ ਸਾਡਾ ਅਗਲਾ ਪੁਆਇੰਟ ਹੈ ਕਿ NRIs ਨੂੰ ਇੰਟਰਨੈਸ਼ਨਲ ਰੈਮਿਟੈਂਸ ਤੇ ਵੀ ਧਿਆਨ ਦੇਣਾ ਚਾਹੀਦਾ ਹੈ। ਇਸ ਪ੍ਰੋਸੈਸ ਦਾ ਮਤਲਬ ਹੁੰਦਾ ਕਿ ਆਪਣੀ ਕੰਟਰੀ ਦੇ ਵਿੱਚ ਪੈਸਾ ਵਾਪਸ ਭੇਜਣਾ। ਹੁਣ ਜਿੱਥੇ ਆਪਾਂ ਦੇਖਦੇ ਹਾਂ ਕਿ UPI ਇੱਕ ਗਲੋਬਲ ਫਿਨੋਮੀਨਾ ਬਣ ਰਿਹਾ, ਤਾਂ ਹਜੇ ਵੀ ਬਹੁਤ ਸਾਰੇ NRI ਨੇ ਜਿਹੜੇ ਰੈਮਿਟੈਂਸਸ ਦੇ ਵਿੱਚ ਫਸੇ ਹੋਏ ਆ। ਸੋ ਤੁਹਾਨੂੰ ਇਹ ਚੀਜ਼ ਐਕਸਪਲੋਰ ਕਰਨੀ ਪਏਗੀ ਵੀ ਜੇਕਰ ਤੁਹਾਡਾ ਜਿਹੜਾ ਅਬਰੋਡ ਵਾਲਾ ਬੈਂਕ ਆ ਉਹਦਾ ਕਿਸੇ ਇੰਡੀਅਨ ਬੈਂਕ ਦੇ ਨਾਲ ਰੈਮਿਟੈਂਸ ਟ੍ਰੀਟੀ ਹੋਵੇ, ਕਿਉਂਕਿ ਇਹਦੇ ਨਾਲ ਤੁਹਾਨੂੰ ਰੈਮਿਟੈਂਸ ਤੇ ਲੱਗਣ ਵਾਲੀ ਫੀਸ ਦੇ ਵਿੱਚ ਵੀ ਕਾਫੀ ਸੇਵਿੰਗ ਵਾਲਾ ਫਾਇਦਾ ਹੋ ਸਕਦਾ ਹੈ। ਤੇ ਇਹ ਚੀਜ਼ ਉਹਨਾਂ ਲੋਕਾਂ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜਿਹੜੇ ਮਿਡਲ ਈਸਟ 'ਚ ਰਹਿੰਦੇ ਆ, ਕਿਉਂਕਿ ਤੁਹਾਡੀਆਂ 5 ਫਿਗਰਸ ਉੱਪਰ ਦੀਆਂ ਜਿੰਨੀਆਂ ਵੀ ਟ੍ਰਾਂਜੈਕਸ਼ਨ ਨੇ ਉਹ ਮੋਨੀਟਰ ਕੀਤੀਆਂ ਜਾਂਦੀਆਂ ਨੇ ਅਗੇਂਸਟ ਟੈਰਰਿਜ਼ਮ ਫੰਡਿੰਗ। ਤੇ ਜੇਕਰ ਕੋਈ ਇੱਦਾਂ ਦੀ ਟ੍ਰੀਟੀ ਹੈ ਤਾਂ ਉਹਦੇ ਨਾਲ ਤੁਹਾਨੂੰ ਇੰਸਟੈਂਟ ਟ੍ਰਾਂਸਫਰ ਦਾ ਵੀ ਬੈਨੀਫਿਟ ਮਿਲ ਸਕਦਾ, ਜਿੱਥੇ ਕਿ 2 ਦਿਨ ਦਾ ਵੇਟ ਕਰਨਾ ਪੈਂਦਾ ਹੈ। ਹੁਣ ਤੀਸਰਾ ਪੁਆਇੰਟ ਹੈ ਕਿ ਤੁਹਾਨੂੰ ਆਪਣਾ ਡੀਮੈਟ ਅਕਾਊਂਟ ਵੀ ਸੌਰਟ ਆਊਟ ਕਰਨਾ ਚਾਹੀਦਾ ਹੈ। ਜਿਵੇਂ ਕਿ ਇੰਡੀਅਨ ਰੈਜ਼ੀਡੈਂਟ ਅਕਾਊਂਟ ਆ, ਉਸੇ ਤਰੀਕੇ ਨਾਲ ਤੁਸੀਂ ਰੈਜ਼ੀਡੈਂਟ ਡੀਮੈਟ ਅਕਾਊਂਟ ਵੀ ਹੋਲਡ ਨਹੀਂ ਕਰ ਸਕਦੇ। ਇਹ ਇੱਕ ਡਾਇਰੈਕਟ ਵਾਇਓਲੇਸ਼ਨ ਹੋਏਗੀ ਫੈਮਾ ਲਾਜ਼ ਦੀ। ਡੀਮੈਟ ਅਕਾਊਂਟ ਦੇ ਲਈ ਤੁਸੀਂ ਆਪਣਾ ਇੱਕ NRI account open ਕਰ ਸਕਦੇ ਹੋ ਆਪਣੀਆਂ ਸਾਰੀਆਂ ਇਨਵੈਸਟਮੈਂਟਸ ਦੇ ਲਈ, ਬਟ ਇੱਕ ਚੀਜ਼ ਦਾ ਧਿਆਨ ਰਹੇ, ਇਸ NRI account ਦੇ ਨਾਲ ਤੁਸੀਂ ਇੰਟਰਾਡੇ ਟ੍ਰੇਡਿੰਗ ਤੇ ਕਰੰਸੀ ਟ੍ਰੇਡਿੰਗ ਨਹੀਂ ਕਰ ਸਕਦੇ। ਹੁਣ ਮੈਂ ਤੁਹਾਨੂੰ ਦੱਸ ਦਿਆਂ ਵੀ ਇਸ ਚੀਜ਼ ਦੇ ਰਿਗਾਰਡਿੰਗ ਨਾ ਹੋਰ ਵੀ ਬਹੁਤ ਸਾਰੇ ਰੂਲਸ ਨੇ, ਬਟ ਆਪਾਂ ਮੋਟੀਆਂ-ਮੋਟੀਆਂ ਉਹੀ ਚੀਜ਼ਾਂ ਕਵਰ ਕਰਾਂਗੇ ਜੋ ਤੁਹਾਡੇ ਲਈ, ਯਾਨੀ ਕਿ NRI viewers ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਹੁਣ ਇਹਦੇ ਨਾਲ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ ਕਿ ਅਸੀਂ ਇੱਕ personal finance ਕਮਿਊਨਿਟੀ ਰਨ ਕਰਦੇ ਹਾਂ, bekifaayati ਕਮਿਊਨਿਟੀ, ਜਿੱਥੇ ਕਿ ਆਲਰੇਡੀ 15,000 ਤੋਂ ਵੱਧ ਐਕਟਿਵ ਮੈਂਬਰਸ ਨੇ, ਜਿਨ੍ਹਾਂ ਵਿੱਚੋਂ ਤੁਹਾਡੇ ਵਰਗੇ ਬਹੁਤ ਸਾਰੇ NRI viewers ਵੀ ਨੇ ਜੋ ਆਪਣੇ ਡਾਊਟਸ ਕਲੀਅਰ ਕਰਦੇ ਨੇ। ਮੈਂ ਤੁਹਾਨੂੰ ਕਮਿਊਨਿਟੀ ਤੇ ਚੱਲ ਰਹੀ ਇੱਕ ਡਿਸਕਸ਼ਨ ਦਾ ਐਗਜ਼ਾਮਪਲ ਦਿਖਾ ਦਿੰਦਾ। ਇਸ ਥ੍ਰੈਡ ਦੇ ਵਿੱਚ ਜੋ ਡਿਸਕਸ਼ਨ ਚੱਲ ਰਹੀ ਹੈ ਉਹ ਹੈ related to bank accounts, investments ਤੇ ਕ੍ਰੈਡਿਟ ਕਾਰਡਸ। ਤੇ ਅਗਰ ਤੁਹਾਡਾ ਵੀ ਕੋਈ ਇੱਦਾਂ ਦਾ ਕੁਐਸਚਨ ਹੈ ਤਾਂ ਤੁਸੀਂ ਕਮਿਊਨਿਟੀ ਤੇ ਜਾ ਕੇ ਪੁੱਛ ਸਕਦੇ ਹੋ ਜਾਂ ਫਿਰ ਇਹ ਸਾਰੀਆਂ ਡਿਸਕਸ਼ਨਸ ਵੀ ਚੈੱਕ ਆਊਟ ਕਰ ਸਕਦੇ ਹੋ ਫ੍ਰੀ ਆਫ ਕਾਸਟ। ਕਮਿਊਨਿਟੀ the link ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਸੋ ਸਾਡਾ ਅਗਲਾ ਪੁਆਇੰਟ ਹੈ ਰਿਲੇਟਡ ਟੂ ਕ੍ਰੈਡਿਟ ਕਾਰਡ ਤੇ ਡੈਬਿਟ ਕਾਰਡਸ। ਹੁਣ ਕਿਉਂਕਿ ਇਹਨਾਂ ਦੋਨਾਂ ਦੇ ਹੀ ਐਨੂਅਲ ਚਾਰਜੇਸ ਹੁੰਦੇ ਆ, ਤਾਂ ਇਹ ਕਾਫੀ ਸੈਂਸੀਬਲ ਹੈ ਕਿ ਤੁਸੀਂ ਇਹਨਾਂ ਨੂੰ ਬੰਦ ਹੀ ਕਰਵਾ ਦਿਓ, ਅਦਰਵਾਈਜ਼ ਤੁਹਾਨੂੰ ਉਹ ਚਾਰਜੇਸ ਪੈਂਦੇ ਰਹਿਣਗੇ। ਹੁਣ ਜਿਸ ਤਰੀਕੇ ਨਾਲ ਬੈਂਕ ਅਕਾਊਂਟ ਦੇ ਵਿੱਚ ਤੁਹਾਨੂੰ ਆਪਣਾ KYC status, latest address, visa status, passport status ਉਹ ਅਪਡੇਟ ਕਰਨੇ ਪੈਂਦੇ, ਉਸੇ ਤਰੀਕੇ ਨਾਲ ਡੈਬਿਟ ਕਾਰਡ ਤੇ ਕ੍ਰੈਡਿਟ ਕਾਰਡ ਲਈ ਵੀ ਇਹ KYC update ਕਰਨੀ ਪੈਂਦੀ ਹੈ। ਜ਼ਿਆਦਾਤਰ ਜਿਹੜੇ ਡੈਬਿਟ ਕਾਰਡਸ ਹੁੰਦੇ ਆ, ਉਹ ਆਟੋਮੈਟਿਕਲੀ ਬੈਂਕ ਅਕਾਊਂਟ ਦੇ ਨਾਲ ਅਪਡੇਟ ਹੋ ਜਾਂਦੇ, ਪਰ ਕ੍ਰੈਡਿਟ ਕਾਰਡ ਦੇ ਲਈ ਤੁਹਾਨੂੰ ਅਲੱਗ ਤੋਂ ਅਪਡੇਟ ਕਰਨਾ ਪੈਂਦਾ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡਾ ਕੋਈ ਕ੍ਰੈਡਿਟ ਕਾਰਡ ਦਾ ਪੈਂਡਿੰਗ ਹੈ ਅਮਾਉਂਟ, ਤਾਂ ਉਹਨੂੰ ਜਲਦੀ ਤੋਂ ਜਲਦੀ ਪੇ ਕਰ ਦਿਓ। ਇਨ ਕੇਸ ਜੇਕਰ ਤੁਸੀਂ ਇੰਡੀਆ ਦੇ ਵਿੱਚ ਕਿਸੇ ਕ੍ਰੈਡਿਟ ਕਾਰਡ ਦਾ ਡਿਊ 1 ਸਾਲ ਤੱਕ ਪੇ ਨਹੀਂ ਕਰਦੇ, ਤਾਂ ਦੁਬਈ ਦੇ ਵਿੱਚ ਤੁਹਾਡੀ ਜੋ ਇਮੀਗ੍ਰੇਸ਼ਨ ਹੈ, ਉਹ ਬੰਦ ਕੀਤੀ ਜਾ ਸਕਦੀ ਹੈ। ਸਾਡਾ ਪੰਜਵਾਂ ਪੁਆਇੰਟ ਹੈ ਰਿਲੇਟਡ ਟੂ ਪੈਨ ਕਾਰਡ ਤੇ ਆਧਾਰ ਕਾਰਡ। ਹੁਣ NRIs ਦੇ ਲਈ ਇਹ ਐਬਸੋਲੂਟਲੀ ਮੈਂਡੇਟਰੀ ਹੈ ਕਿ ਤੁਹਾਡੇ ਕੋਲ ਇੱਕ ਪੈਨ ਕਾਰਡ ਹੋਵੇ ਜਿਹਦੇ ਤੇ ਤੁਹਾਡੀ ਲੇਟੈਸਟ ਇਨਫੋਰਮੇਸ਼ਨ ਹੋਵੇ। ਆਧਾਰ ਕਾਰਡ ਹੋਣਾ ਇੰਨਾ ਮੈਂਡੇਟਰੀ ਨਹੀਂ ਹੈ, ਬਟ ਹਾਂ, ਜੇਕਰ ਹੈ ਤਾਂ ਵਧੀਆ ਗੱਲ ਹੈ। ਹੁਣ ਜੇਕਰ ਤੁਹਾਡੇ ਕੋਲ ਦੋਨੋਂ ਆਧਾਰ ਕਾਰਡ ਤੇ ਪੈਨ ਕਾਰਡ ਹੈ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਉਹਦੇ ਤੇ ਆਪਣੀ ਜੋ ਲੇਟੈਸਟ ਇਨਫੋਰਮੇਸ਼ਨ ਹੈ ਉਹ ਅਪਡੇਟ ਕਰ ਲਓ, ਜਿਵੇਂ ਕਿ ਤੁਹਾਡਾ ਨਾਮ, date of birth, father name ਵਗੈਰਾ, ਕਿਉਂਕਿ ਫਿਊਚਰ ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਕਾਫੀ ਪ੍ਰੋਬਲਮਸ ਦੇ ਸਕਦੀਆਂ ਨੇ। ਸੋ ਜਿੰਨਾ ਜਲਦੀ ਹੋ ਸਕਦਾ ਉਹਨੂੰ ਅਪਡੇਟ ਕਰਵਾ ਲਓ। ਛੇਵਾਂ ਪੁਆਇੰਟ ਹੈ ਰਿਲੇਟਡ ਟੂ ਹੈਲਥ ਇੰਸ਼ੋਰੈਂਸ। ਹੁਣ bekifaayati ਕਮਿਊਨਿਟੀ ਤੇ ਜ਼ਿਆਦਾਤਰ ਜੋ NRIs ਨੇ, ਉਹਨਾਂ ਲਈ ਇਹ ਨੰਬਰ 1 ਪ੍ਰਾਇਓਰਟੀ ਹੈ ਕਿ ਹੈਲਥ ਇਸ਼ੂਜ਼ ਫॉर ਪੇਰੈਂਟਸ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਤੁਹਾਡੇ ਲਈ ਵੀ ਇਹ ਉਨਾ ਹੀ ਇੰਪੋਰਟੈਂਟ ਆਸਪੈਕਟ ਹੋਏਗਾ। ਸੋ ਇੱਥੇ ਅਸੀਂ ਤੁਹਾਨੂੰ ਇਹੀ ਰეკਮੈਂਡ ਕਰਾਂਗੇ ਕਿ ਆਪਣੇ ਪੇਰੈਂਟਸ ਦੇ ਲਈ ਨਾ ਕੋਈ ਵਧੀਆ ਜਿਹੀ ਹੈਲਥ ਇੰਸ਼ੋਰੈਂਸ ਲੈ ਲਓ। ਅਸੀਂ ਕਮਿਊਨਿਟੀ ਤੇ ਕਾਫੀ ਸਾਰੀਆਂ ਡੀਸੈਂਟ ਇੰਸ਼ੋਰੈਂਸਸ ਰეკਮੈਂਡ ਕੀਤੀਆਂ ਸੀ, ਜਿਵੇਂ ਕਿ ਕੇਅਰ, HDFC Ergo ਵਗੈਰਾ। ਤੁਸੀਂ ਫ੍ਰੀ ਦੇ ਵਿੱਚ ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਤੇ ਇਹਦੇ ਨਾਲ ਨਾਲ ਅਸੀਂ ਇਹ ਵੀ ਕਹਿਣਾ ਚਾਹਾਂਗੇ ਕਿ ਤੁਹਾਨੂੰ ਆਪਣੇ ਲਈ ਤੇ ਤੁਹਾਡੀ ਫੈਮਿਲੀ ਦੇ ਲਈ ਵੀ ਵਧੀਆ ਹੈਲਥ ਇੰਸ਼ੋਰੈਂਸ ਲੈ ਲੈਣੀ ਚਾਹੀਦੀ ਹੈ। ਹਾਂ, ਮੰਨਦੇ ਹਾਂ ਵੀ ਜਿਸ ਕੰਟਰੀ ਤੁਸੀਂ ਰਹਿ ਰਹੇ ਹੋ, ਉੱਥੇ ਤੁਹਾਡੇ ਕੋਲ ਇੱਕ ਵਧੀਆ ਮੈਡੀਕਲ ਕਵਰ ਹੋਏਗਾ, ਬਟ ਜੇਕਰ ਤੁਸੀਂ ਫਿਊਚਰ ਦੇ ਵਿੱਚ ਇੰਡੀਆ ਆਉਣ ਬਾਰੇ ਸੋਚ ਰਹੇ ਹੋ, ਤਾਂ ਤੁਹਾਨੂੰ ਹੁਣੇ ਤੋਂ ਇੰਸ਼ੋਰੈਂਸ ਲੈ ਲੈਣੀ ਚਾਹੀਦੀ ਹੈ, ਕਿਉਂਕਿ ਵੱਧਦੀ ਏਜ ਦੇ ਨਾਲ ਇੰਸ਼ੋਰੈਂਸ ਮਿਲਣਾ ਕਾਫੀ ਮੁਸ਼ਕਿਲ ਹੋ ਜਾਂਦਾ ਹੈ। ਹੁਣ ਸਾਡਾ ਅਗਲਾ ਪੁਆਇੰਟ ਹੈ ਰਿਲੇਟਡ ਟੂ your investments. ਹੁਣ ਇੱਥੇ ਇੱਕ ਗੱਲ ਹੈ ਵੀ ਜੇਕਰ ਤੁਸੀਂ ਇੰਡੀਆ ਦੇ ਵਿੱਚ ਵਰਕਿੰਗ ਸੀ ਤੇ ਤੁਸੀਂ ਅਬਰੋਡ ਮਾਈਗ੍ਰੇਟ ਹੋ ਚੁੱਕੇ ਹੋ ਤੇ ਇੰਡੀਆ ਦੇ ਵਿੱਚ ਤੁਹਾਡਾ ਇੱਕ ਪ੍ਰੋਵੀਡੈਂਟ ਫੰਡ ਅਕਾਊਂਟ ਸੀ, ਤਾਂ ਮੇਰੀ ਐਡਵਾਈਸ ਇਹੀ ਹੈ ਕਿ ਉਸ ਅਕਾਊਂਟ ਨੂੰ ਬੰਦ ਕਰਵਾ ਦਿਓ, ਕਿਉਂਕਿ PF account ਦੇ ਵਿੱਚੋਂ ਜੇਕਰ ਤੁਸੀਂ 3 ਸਾਲ ਦੇ ਵਿੱਚ ਪੈਸਾ ਵਿਡਰੋ ਨਹੀਂ ਕਰਦੇ, ਤਾਂ ਉਹ ਅਕਾਊਂਟ ਡੋਰਮੈਂਟ ਹੋ ਜਾਂਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੀਆਂ ਇੰਡੀਆ ਦੇ ਵਿੱਚ ਕੁਝ ਕ੍ਰਿਪਟੋ ਇਨਵੈਸਟਮੈਂਟਸ ਨੇ, ਤਾਂ ਵਧੀਆ ਗੱਲ ਇਹੀ ਹੈ ਕਿ ਉਹਨਾਂ ਨੂੰ ਵੇਚ ਵੱਟ ਕੇ ਕਲੀਅਰ ਕਰ ਦਿਓ, ਕਿਉਂਕਿ ਇੰਡੀਆ ਦੇ ਵਿੱਚ ਕ੍ਰਿਪਟੋ ਨੂੰ ਬਾਰਡਰਲਾਈਨ ਇਲੀਗਲ ਮੰਨਿਆ ਜਾਂਦਾ ਹੈ ਤੇ ਤੁਸੀਂ ਕਿਸੇ ਵੀ ਇੱਦਾਂ ਦੀ ਪ੍ਰੋਬਲਮ 'ਚ ਨਹੀਂ ਆਉਣਾ ਚਾਹੋਗੇ। ਬਾਕੀ ਜੋ ਤੁਹਾਡੀਆਂ ਮਿਊਚੁਅਲ ਫੰਡ ਜਾਂ ਸਟਾਕਸ ਵਗੈਰਾ ਦੀਆਂ ਇਨਵੈਸਟਮੈਂਟਸ ਨੇ, ਉਹ ਤੁਸੀਂ ਕੰਟੀਨਿਊਸਲੀ ਹੋਲਡ ਕਰਕੇ ਰੱਖ ਸਕਦੇ ਹੋ। ਸਾਡਾ ਅੱਠਵਾਂ ਪੁਆਇੰਟ ਹੈ ਰਿਲੇਟਡ ਟੂ ਟੈਕਸ ਕੰਪਲਾਈਂਸਸ। ਤੇ ਇੱਕ ਪਹਿਲਾ ਇਦਾਂ ਦਾ ਪੁਆਇੰਟ ਹੈ ਜਿਹਦੇ ਤੇ ਜ਼ਿਆਦਾਤਰ NRIs ਨੂੰ ਇਸ਼ੂ ਆਉਂਦਾ ਹੈ। ਤਾਂ ਇੱਥੇ ਮੈਂ ਤੁਹਾਨੂੰ ਹਾਈਲੀ ਰეკਮੈਂਡ ਕਰਨਾ ਚਾਹੂੰਗਾ ਕਿ ਕਿਸੇ ਐਕਸਪੀਰੀਅੰਸਡ ਇੰਡੀਆ ਬੇਸਡ CA ਨਾਲ ਗੱਲ ਕਰੋ। ਜੇਕਰ ਤੁਹਾਡੀ ਇੰਡੀਆ ਦੇ ਵਿੱਚ ਕੋਈ ਵੀ ਇੱਦਾਂ ਦੀ ਇਨਕਮ ਹੈ, ਜਿਵੇਂ ਕਿ FD ਤੋਂ ਇਨਕਮ ਹੋ ਸਕਦੀ ਹੈ, ਪ੍ਰਾਪਰਟੀ ਤੋਂ ਇਨਕਮ ਹੋ ਸਕਦੀ ਹੈ ਜਾਂ ਫਿਰ ਮਿਊਚੁਅਲ ਫੰਡਸ ਵਗੈਰਾ ਤੋਂ ਇਨਕਮ ਹੋ ਸਕਦੀ ਹੈ, ਤਾਂ ਉੱਥੇ ਤੁਹਾਡੇ ਕੁਝ TDS ਵਗੈਰਾ ਕੱਟੇ ਜਾਂਦੇ ਹੋਣਗੇ ਤੇ ਇਹ ਚੀਜ਼ਾਂ ਤੁਸੀਂ ਆਪਣੇ ਟੈਕਸ ਫਾਈਲਿੰਗਸ ਦੇ ਵਿੱਚ ਕੰਸੀਡਰ ਕਰ ਸਕਦੇ ਹੋ। ਐਡੀਸ਼ਨਲੀ ਇੱਦਾਂ ਦੀਆਂ ਕਾਫੀ ਸਾਰੀਆਂ ਕੰਟਰੀਜ਼ ਨੇ ਜਿਨ੍ਹਾਂ ਦਾ ਡਬਲ ਟੈਕਸੇਸ਼ਨ ਅਵੋਇਡੈਂਸ ਐਗਰੀਮੈਂਟ ਹੈ ਇੰਡੀਆ ਦੇ ਨਾਲ, ਜਿਹਦੇ ਚੱਲਦੇ ਹੋਏ ਤੁਸੀਂ ਆਪਣੇ ਕਾਫੀ ਸਾਰੇ ਟੈਕਸਸ ਬਚਾ ਸਕਦੇ ਹੋ। ਬਸ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹਦਾ ਬੈਨੀਫਿਟ ਕਿਵੇਂ ਲੈਣਾ, ਮਤਲਬ ਕਿ ਟੈਕਸ ਫਾਈਲਿੰਗ ਕਿਵੇਂ ਕਰਨੀ ਹੈ। ਨੌਵਾਂ ਪੁਆਇੰਟ ਹੈ related to your Indian mobile number. ਹੁਣ ਜੇਕਰ ਤੁਹਾਡੇ ਕੋਲ ਕੋਈ ਇੰਡੀਅਨ ਮੋਬਾਈਲ ਨੰਬਰ ਨਹੀਂ ਹੈ, ਤਾਂ ਮੈਂ ਇਹੀ ਐਡਵਾਈਸ ਕਰੂੰਗਾ ਕਿ ਜਲਦੀ ਤੋਂ ਜਲਦੀ ਲੈ ਲਓ, ਤੇ ਜੇਕਰ ਇੰਡੀਅਨ ਮੋਬਾਈਲ ਨੰਬਰ ਹੈ ਬਟ ਐਕਟਿਵ ਨਹੀਂ ਹੈ, ਤਾਂ ਉਹਨੂੰ ਜਲਦੀ ਤੋਂ ਜਲਦੀ ਐਕਟੀਵੇਟ ਕਰਵਾ ਲਓ, ਇੱਦਾਂ ਦੇ ਬਹੁਤ ਸਾਰੇ ਪਲਾਨਸ ਆਉਂਦੇ ਆ ਜਿਨ੍ਹਾਂ ਨਾਲ ਤੁਸੀਂ ਅਬਰੋਡ 'ਚ ਬੈਠ ਕੇ ਵੀ SMS service on ਕਰਵਾ ਸਕਦੇ ਹੋ ਤੇ ਇਸ ਚੀਜ਼ ਦੇ ਚੱਲਦੇ ਹੋਏ ਤੁਸੀਂ ਆਪਣੇ ਇੰਡੀਅਨ ਬੈਂਕ ਅਕਾਊਂਟਸ ਨੂੰ ਈਜ਼ੀਲੀ ਆਪਰੇਟ ਕਰ ਸਕਦੇ ਹੋ। 10ਵਾਂ ਪੁਆਇੰਟ ਹੈ ਰਿਲੇਟਡ ਟੂ ਬੈਂਕ ਲੋਨਸ। ਹੁਣ ਜੇਕਰ ਤੁਹਾਡਾ ਕੋਈ ਇੰਡੀਆ ਦੇ ਵਿੱਚ ਲੋਨ ਚੱਲ ਰਿਹਾ ਹੈ ਤੇ ਉਹਦੀਆਂ ਪੇਮੈਂਟਸ ਹਜੇ ਵੀ ਚੱਲ ਰਹੀਆਂ ਨੇ, ਤਾਂ ਇੰਨਾ ਕੁ ਮੇਕ ਸ਼ੋਰ ਕਰਿਓ ਕਿ ਜਿਹੜਾ ਤੁਹਾਡਾ ਉਹ ਬੈਂਕ ਅਕਾਊਂਟ ਆ, ਉਹਦੇ ਵਿੱਚ ਸਫੀਸ਼ੀਐਂਟ ਬੈਲੈਂਸ ਹੋਵੇ। ਜਿਹੜੀਆਂ ਲੋਨ ਪੇਮੈਂਟਸ ਹੁੰਦੀਆਂ ਨੇ, ਉਹ ਨਾਰਮਲੀ ਤੁਹਾਡੇ NRI ਜਾਂ NRO accounts ਤੋਂ ਹੋ ਜਾਂਦੀਆਂ ਨੇ, ਪਰ ਜੇਕਰ ਤੁਸੀਂ ਆਪਣਾ ਲੋਨ ਆਲਰੇਡੀ ਪੇ ਆਫ ਕਰਤਾ ਤਾਂ ਬੈਂਕ ਤੋਂ ਨੋ ਡਿਊਜ਼ ਸਰਟੀਫਿਕੇਟ ਲੈਣਾ ਨਹੀਂ ਭੁੱਲਣਾ, ਜਿਹਦੇ ਵਿੱਚ ਇਹ ਚੀਜ਼ ਮੈਂਸ਼ਨ ਹੁੰਦੀ ਹੈ ਵੀ ਤੁਸੀਂ ਹੁਣ ਅੱਗੇ ਬੈਂਕ ਦਾ ਕੋਈ ਪੈਸਾ ਨਹੀਂ ਦੇਣਾ, ਤੇ ਇਹ ਚੀਜ਼ ਤੁਹਾਨੂੰ ਅਨਨੈਸੈਸਰੀ ਚਾਰਜੇਸ ਤੋਂ ਬਚਾ ਸਕਦੀ ਹੈ। 11ਵਾਂ ਪੁਆਇੰਟ ਹੈ ਰਿਲੇਟਡ ਟੂ ਪ੍ਰਾਪਰਟੀ। ਹੁਣ ਜੇਕਰ ਤੁਹਾਡੀ ਇੰਡੀਆ ਦੇ ਵਿੱਚ ਕੋਈ ਵੀ ਇੱਦਾਂ ਦੀ ਪ੍ਰਾਪਰਟੀ ਹੈ ਤਾਂ ਇਹ ਕਾਫੀ ਕ੍ਰਿਟੀਕਲ ਹੋ ਜਾਂਦਾ ਆਪਣੇ ਪ੍ਰਾਪਰਟੀ ਦੇ ਰਿਕਾਰਡ ਚੈੱਕ ਕਰਨਾ। ਬਸ ਇੰਨਾ ਕੁ ਮੇਕ ਸ਼ੋਰ ਕਰਿਓ ਕਿ ਪ੍ਰਾਪਰਟੀ ਦੇ ਰਿਗਾਰਡਿੰਗ ਜੋ ਟੈਕਸਸ ਨੇ, ਉਹ ਟਾਈਮ ਤੇ ਪੇ ਕਰਦੇ ਰਹੋ ਤੇ ਲੈਂਡ ਲਾਜ਼ ਦੇ ਨਾਲ ਤੁਸੀਂ ਕੰਪਲਾਈਂਸ ਕਰਦੇ ਰਹੋ। ਪਿਛਲੇ ਕੁਝ ਸਾਲਾਂ ਦੇ ਵਿੱਚ ਕਾਫੀ ਸਾਰੇ ਚੇਂਜਸ ਹੋਏ ਆ ਇੰਡੀਅਨ ਰੀਅਲ ਐਸਟੇਟ ਈਕੋਸਿਸਟਮ ਦੇ ਵਿੱਚ। ਪਲੱਸ ਜੇਕਰ ਤੁਹਾਡੇ ਕੋਈ ਰੈਂਟਰਸ ਨੇ ਤਾਂ ਜਿਹੜਾ ਉਹ ਤੁਹਾਨੂੰ ਮੰਥਲੀ ਰੈਂਟ ਪੇ ਕਰਦੇ ਨੇ, ਉਹਦੇ ਤੇ ਕੁਝ TDS complications ਹੁੰਦੀਆਂ ਨੇ। ਸੋ ਟਾਈਮ ਟੂ ਟਾਈਮ ਉਹ ਚੀਜ਼ਾਂ ਚੈੱਕ ਕਰਦੇ ਰਹੋ ਤੇ ਮੇਕ ਸ਼ੋਰ ਕਰਿਓ ਵੀ ਤੁਹਾਡੀਆਂ ਜਿਹੜੀਆਂ ਮੇਨਟੇਨੈਂਸ ਡਿਊ ਨੇ, ਉਹ ਟਾਈਮਲੀ ਪੇ ਹੁੰਦੀਆਂ ਰਹਿਣ। 12ਵਾਂ ਤੇ ਲਾਸਟ ਪੁਆਇੰਟ ਹੈ ਸੈਟਿੰਗ ਅਪ POA। ਹੁਣ ਬਹੁਤੀ ਵਾਰ ਇਦਾਂ ਦਾ ਹੋ ਜਾਂਦਾ ਇੰਡੀਆ ਦੇ ਵਿੱਚ ਕੋਈ ਟ੍ਰਾਂਜੈਕਸ਼ਨ ਕਰਦੇ ਟਾਈਮ ਜਿੱਥੇ ਤੁਹਾਡਾ ਫਿਜ਼ੀਕਲੀ ਪ੍ਰੈਜ਼ੈਂਟ ਹੋਣਾ ਜ਼ਰੂਰੀ ਹੋ ਜਾਂਦਾ। ਫੋਰ ਐਗਜ਼ਾਮਪਲ, ਕਈ ਵਾਰ ਕੋਈ ਡਾਕੂਮੈਂਟ ਸਾਈਨ ਕਰਨੇ ਹੁੰਦੇ ਆ ਤੇ ਇਹ ਚੀਜ਼ ਹੁੰਦੀ ਆ ਪ੍ਰਾਪਰਟੀ ਟੈਕਸ ਜਾਂ ਫਿਰ ਬੈਂਕਿੰਗ ਰਿਲੇਟਡ ਮੈਟਰਸ ਦੇ ਵਿੱਚ। ਤਾਂ ਇਹ ਚੀਜ਼ਾਂ ਤੁਸੀਂ ਆਪਣੇ ਕਿਸੇ ਰਿਲੇਟਿਵ ਤੋਂ ਵੀ ਕਰਵਾ ਸਕਦੇ ਹੋ by the use of power of attorney. ਹੁਣ ਇਹ ਜਿਹੜਾ POA ਹੈ, ਇਹ ਸਪੈਸੀਫਿਕ ਵੀ ਹੋ ਸਕਦਾ, ਜਿਹਦੇ ਵਿੱਚ ਤੁਸੀਂ ਚਾਹੋਗੇ ਕਿ ਉਹ ਬੰਦਾ ਤੁਹਾਡੇ ਸਿਰਫ ਬੈਂਕਿੰਗ ਜਾਂ ਕਿਸੇ ਪਾਰਟਿਕੂਲਰ ਪ੍ਰਾਪਰਟੀ ਦੇ ਰਿਗਾਰਡਿੰਗ ਹੀ ਕੰਮ ਕਰੇ, ਜਾਂ ਫਿਰ POA general ਵੀ ਹੋ ਸਕਦਾ, ਜਿਹਦੇ ਵਿੱਚ ਜਿਹੜਾ POA agreement ਦੇ ਵਿੱਚ ਜੋ ਚੀਜ਼ਾਂ ਤੁਸੀਂ ਮੈਂਸ਼ਨ ਕਰੋਗੇ, ਉਹ ਬੰਦਾ ਉਹ ਸਾਰੇ ਟਾਸਕ ਕਰ ਸਕਦਾ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਆਲਮੋਸਟ ਸਾਰੀਆਂ ਹੀ ਇੰਪੋਰਟੈਂਟ ਚੀਜ਼ਾਂ ਇਸ ਵੀਡੀਓ ਦੇ ਵਿੱਚ ਡਿਸਕਸ ਕੀਤੀਆਂ ਨੇ, ਪਰ ਜੇਕਰ ਤੁਹਾਡੀ ਫਿਰ ਵੀ ਕੋਈ ਕੁਐਰੀ ਹੈ ਤਾਂ ਤੁਸੀਂ ਸਾਡੀ ਕਮਿਊਨਿਟੀ bekifaayati community ਤੇ ਜਾ ਕੇ ਪੁੱਛ ਸਕਦੇ ਹੋ। ਕਮਿਊਨਿਟੀ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ ਤੇ ਕਮਿਊਨਿਟੀ ਫ੍ਰੀ ਆਫ ਕਾਸਟ ਹੈ।